ਸਾਰੇ ਮੀਡੀਆ ਦਾ ਸਵਾਗਤ ਹੈ ਜੀ। ਅੱਜ ਪੰਜਾਬ ਦੇ ਹਿੱਤ ਵਾਸਤੇ, ਪੰਜਾਬ ਦੇ ਜਿਹੜੇ ਪੱਖ ਦੇ ਮਸਲੇ ਨੇ, ਦੋਨਾਂ ਰਵਾਇਤੀ ਪਾਰਟੀਆਂ ਕਾਂਗਰਸ ਔਰ ਅਕਾਲੀ ਦਲ ਬੀਜੇਪੀ ਗੱਠਜੋੜ ਤੋਂ ਨਿਜਾਤ ਦਿਵਾਉਣ ਵਾਸਤੇ, ਲੋਕਾਂ ਨੂੰ ਇੱਕ ਤੀਸਰਾ ਬਦਲ ਸਾਫ਼ ਸੁਥਰਾ ਪੇਸ਼ ਕਰਨ ਦੇ ਨਜ਼ਰੀਏ ਦੇ ਨਾਲ ਅੱਜ ਸਾਡੀ ਛੇ ਧਿਰਾਂ ਦੀ ਇੱਕ ਬਹੁਤ ਮਾਇਨੇ ਖੇਜ਼ ਬੈਠਕ ਹੋਈ ਹੁਣੇ ਔਰ ਉਸ ਬੈਠਕ ਦੇ ਵਿੱਚ ਅਸੀਂ ਨਾ ਸਿਰਫ ਸੀਟ ਸ਼ੇਅਰਿੰਗ, ਪਰ ਜੋ ਪੰਜਾਬ ਦੇ ਇਸ਼ੂਜ਼ ਨੇ ਔਰ ਜੋ ਆਗਾਮੀ ਲੋਕ ਸਭਾ ਦੇ ਨੈਸ਼ਨਲ ਇਸ਼ੂਜ਼ ਨੇ, ਉਹਨਾਂ ਦੇ ਉੱਤੇ ਆਮ ਸਹਿਮਤੀ ਬਣਾਈ ਹੈ ਔਰ ਸਾਰੀਆਂ ਹੀ ਪਾਰਟੀਆਂ ਦਾ, ਸਾਰੀਆਂ ਧਿਰਾਂ ਦਾ ਇਹ ਮੰਨਣਾ ਵਾ ਕਿ ਜਿੱਥੇ ਅੱਜ ਦੇਸ਼ ਨੂੰ ਕਮਿਊਨਲ ਪੋਲਿਟਿਕਸ ਤੋਂ ਨਿਜਾਤ ਦਿਵਾਉਣ ਦੀ ਲੋੜ ਹੈ, ਜਿੱਥੇ ਅੱਜ ਜਿਹੜਾ ਧਰਮ ਤੇ ਜਾਤੀਵਾਦ ਦੀ ਰਾਜਨੀਤੀ ਕੀਤੀ ਜਾ ਰਹੀ ਆ ਦੇਸ਼ ਪੱਧਰ ਤੇ, ਉੱਥੇ ਨਾਲ ਨਾਲ ਪੰਜਾਬ ਦੇ ਵਿੱਚ ਜੋ ਪਿਛਲੇ ਕੁਝ ਦਹਾਕਿਆਂ ਤੋਂ ਦੋ ਰਵਾਇਤੀ ਪਾਰਟੀਆਂ, ਬਲਕਿ ਦੋ ਰਵਾਇਤੀ ਪਰਿਵਾਰਾਂ ਨੇ ਸਾਡੇ ਸੂਬੇ ਨੂੰ ਜੋ ਲੁੱਟਿਆ ਤੇ ਕੁੱਟਿਆ, ਇਹਨਾਂ ਸਾਰੇ ਇਸ਼ੂਜ਼ ਦਾ ਸੋਲੂਸ਼ਨ ਲੱਭਣ ਵਾਸਤੇ, ਇਹ ਸਾਰੇ ਮਸਲਿਆਂ ਦਾ ਲੋਕਾਂ ਦੇ ਮਨ ਵਿੱਚ ਇੱਕ ਕੌਨਫੀਡੈਂਸ ਪੈਦਾ ਕਰਨ ਵਾਸਤੇ ਅੱਜ ਇਹ ਛੇ ਪਾਰਟੀਆਂ ਨੇ ਆਪਸ ਵਿੱਚ ਬੈਠਕ ਕੀਤੀ ਹੈ। ਔਰ ਜਿੱਥੇ ਅਸੀਂ ਕਾਮਨ ਮਿਨੀਮਮ ਪ੍ਰੋਗਰਾਮ ਅਦਰਵਾਈਜ਼ ਸਾਡਾ ਆਪਸ ਵਿੱਚ ਬਹੁਤ ਅੱਛੀ ਤਰ੍ਹਾਂ ਡਿਸਕਸ ਹੋ ਗਿਆ, ਪਰ ਅਗਲੀ ਮੀਟਿੰਗ ਤੇ ਅਸੀਂ ਜਿਹੜਾ ਸਾਡੇ ਕਾਮਨ ਇਸ਼ੂਜ਼ ਨੇ, ਨੈਸ਼ਨਲ ਐਜ਼ ਵੈਲ ਐਜ਼ ਪੰਜਾਬ, ਉਹ ਅਸੀਂ ਸਾਰੇ ਇਸ਼ੂਜ਼ ਅਗਲੀ ਜਿਹੜੀ ਮੀਟਿੰਗ ਅਸੀਂ ਰੱਖਣ ਜਾਵਾਂਗੇ, ਉਹਦੇ ਤੇ ਅਸੀਂ ਫਾਰਮਲੀ ਆਊਟਲਾਈਨ ਕਰਕੇ ਮੀਡੀਆ ਨੂੰ ਤੇ ਲੋਕਾਂ ਨੂੰ ਅਸੀਂ ਸਾਰੀ ਜਾਣਕਾਰੀ ਦਿਆਂਗੇ। ਉਸ ਤੋਂ ਪਹਿਲਾਂ ਅੱਜ ਨਾਲ ਲੋਕ ਸਭਾ ਦੀਆਂ ਸੀਟ ਸ਼ੇਅਰਿੰਗ ਅਰੇਂਜਮੈਂਟ ਤੇ ਬਹੁਤ ਅੱਛੇ ਤਰੀਕੇ ਨਾਲ ਚਰਚਾ ਹੋਈ। ਸਾਡਾ ਜਿਹੜਾ ਓਰੀਜਨਲ ਪਹਿਲਾ ਗੱਠਜੋੜ 16 ਦਸੰਬਰ 2018 ਨੂੰ ਪਟਿਆਲੇ ਵਿਖੇ ਐਲਾਨਿਆ ਗਿਆ ਸੀ, ਜਿਸ ਵਿੱਚ ਬਹੁਜਨ ਸਮਾਜ ਪਾਰਟੀ, ਜਿਸ ਵਿੱਚ ਡਾਕਟਰ ਧਰਮਵੀਰ ਗਾਂਧੀ ਦਾ ਪੰਜਾਬ ਮੰਚ, ਲੋਕ ਇਨਸਾਫ ਪਾਰਟੀ ਸਰਦਾਰ ਸਿਮਰਜੀਤ ਸਿੰਘ ਬੈਂਸ ਅਤੇ ਇਹਨਾਂ ਦੀ ਸਮੂਹ ਪਾਰਟੀ ਅਤੇ ਪੰਜਾਬ ਏਕਤਾ ਪਾਰਟੀ। ਉਸ ਤੋਂ ਬਾਅਦ ਸਾਡੀਆਂ ਆਲਮੋਸਟ 6 ਤੋਂ ਲੈ ਕੇ 7 ਬੈਠਕਾਂ ਹੋਈਆਂ ਸੀ। ਜਿਹੜਾ ਅੱਜ ਦੀ ਡਿਵੈਲਪਮੈਂਟ ਖੁਸ਼ੀ ਵਾਲੀ ਆ, ਜਿਹੜੀ ਸਵਾਗਤ ਕਰਨ ਵਾਲੀ ਗੱਲ ਹੈ ਕਿ ਅੱਜ ਸਾਡੇ ਨਾਲ ਦੋ ਪੰਜਾਬ ਦੀਆਂ ਵੱਡੀਆਂ ਧਿਰਾਂ ਹੋਰ ਰਲੀਆਂ ਨੇ, ਜਿਨ੍ਹਾਂ ਦੀ ਪੰਜਾਬ ਪੱਖੀ ਸੋਚ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਉਹਨਾਂ ਨੂੰ ਇਸ ਪੰਜਾਬ ਡੇਮੋਕ੍ਰੇਟਿਕ ਅਲਾਇੰਸ ਦਾ ਹਿੱਸਾ ਬਣਾਉਣ ਜਾ ਰਹੇ ਹਾਂ, ਬਣਾਇਆ ਹੈ। ਉਹਨਾਂ ਵਿੱਚ ਵਿਸ਼ੇਸ਼ ਤੌਰ ਤੇ Communist Party of India, CPI, ਔਰ ਇਸੇ ਤਰ੍ਹਾਂ ਹੀ Revolutionary Marxist Party of India, RMPI। ਅੱਜ ਇਹਨਾਂ ਦੋਵਾਂ ਪਾਰਟੀਆਂ ਨੂੰ ਵੀ ਅਸੀਂ ਪੰਜਾਬ ਜਮਹੂਰੀ ਗੱਠਜੋੜ ਵਿੱਚ ਸ਼ਾਮਲ ਕੀਤਾ ਵਾ ਔਰ ਇਹਨਾਂ ਨੇ ਬਹੁਤ ਫਰਾਖਦਿਲੀ ਦਿਖਾਈ ਆ। ਇਹਨਾਂ ਨੇ ਪੰਜਾਬ ਦੇ ਹਿੱਤ ਨੂੰ ਪਹਿਲ ਦਿੱਤੀ ਆ, ਨਾ ਕਿ ਸੀਟ ਸ਼ੇਅਰਿੰਗ ਜਾਂ ਲੈ ਦੇ ਦੀ ਰਾਜਨੀਤੀ ਨੂੰ ਕੋਈ ਪਹਿਲ ਨਹੀਂ ਦਿੱਤੀ। ਅਸੀਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਜਿਹੜੀਆਂ ਸਾਡੇ ਨਾਲ ਦੋ ਧਿਰਾਂ ਅੱਜ ਰਲੀਆਂ ਨੇ, ਉਹਨਾਂ ਦਾ ਸਵਾਗਤ ਵੀ ਕਰਦੇ, ਉਹਨਾਂ ਦਾ ਸ਼ੁਕਰੀਆ ਕਰਦੇ ਹਾਂ। ਔਰ ਇਸ ਤੋਂ ਪਹਿਲਾਂ ਕਿ ਮੈਂ ਸੀਟਸ ਐਲਾਨ ਕਰਾਂ, ਮੈਨੂੰ ਥੋੜਾ ਜਿਹਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਡੇ ਗੱਠਜੋੜ ਦੇ ਵਿੱਚ ਪਹਿਲਾਂ ਟਕਸਾਲੀ ਅਕਾਲੀ ਦਲ ਵੀ ਦੋ ਜਾਂ ਤਿੰਨ ਮੀਟਿੰਗਾਂ ਉਹਨਾਂ ਨੇ ਸਾਡੇ ਨਾਲ ਕੀਤੀਆਂ ਔਰ ਮੀਟਿੰਗਾਂ ਦਾ ਸਿਲਸਿਲਾ ਜਾਰੀ ਸੀਗਾ, ਲੇਕਿਨ ਇਸ ਮੀਟਿੰਗਾਂ ਦੇ ਸਿਲਸਿਲੇ ਦੇ ਦੌਰਾਨ ਹੀ ਉਹਨਾਂ ਨੇ ਦੋ ਲੋਕ ਸਭਾ ਦੀਆਂ ਸੀਟਸ ਯੂਨੀਲੈਟਰਲੀ, ਇੱਕ ਤਰਫਾ ਆਪੇ ਹੀ ਐਲਾਨ ਕਰ ਦਿੱਤੀਆਂ, ਜਿਹੜਾ ਕਿ ਗੱਠਜੋੜ ਦੀ ਮਰਿਆਦਾ ਦੇ ਅਨੁਕੂਲ ਨਹੀਂ ਸੀਗਾ। ਔਰ ਉਸ ਤੋਂ ਬਾਅਦ ਉਹਨਾਂ ਨੇ ਹੋਰ ਪਾਰਟੀਆਂ ਦੇ ਨਾਲ ਆਪਣੀ ਗੱਲਬਾਤ ਸ਼ੁਰੂ ਕਰਤੀ, ਭਾਵੇਂ ਕਿ ਉਹਨਾਂ ਪਾਰਟੀਆਂ ਦੇ ਨਾਲ ਵੀ ਕਿਤੇ ਸਿਰਾ ਨਹੀਂ ਲੱਗਿਆ। ਇਸ ਲਈ ਅੱਜ ਵੀ ਸਾਡੀ ਟਕਸਾਲੀ ਅਕਾਲੀ ਦਲ ਨੂੰ ਇਹ ਅਪੀਲ ਆ ਕਿ ਪੰਜਾਬ ਦੇ ਇਸ਼ੂਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਆਪਣੀਆਂ ਜਿਹੜੀਆਂ ਦੋ ਸੀਟਸ ਯੂਨੀਲੈਟਰਲੀ ਅਨਾਉਂਸ ਕੀਤੀਆਂ ਸੀ, ਆਪਣੇ ਕੈਂਡੀਡੇਟਸ ਵਿਡਰਾਅ ਕਰੋ ਔਰ ਪੰਜਾਬ ਦੇ ਹਿੱਤ ਨੂੰ ਮੱਦੇਨਜ਼ਰ ਰੱਖਦੇ ਪੰਜਾਬ ਡੇਮੋਕ੍ਰੇਟਿਕ ਅਲਾਇੰਸ ਦਾ ਹਿੱਸਾ ਬਣੋ ਔਰ ਪੰਜਾਬ ਦੇ ਮੁੱਦਿਆਂ ਵਾਸਤੇ ਬਾਦਲ ਤੇ ਕੈਪਟਨ ਦੇ ਰਾਜ ਜੋ ਇਹਨਾਂ ਨੇ ਇਸ ਵਕਤ ਭ੍ਰਿਸ਼ਟਾਚਾਰ, ਨਸ਼ੇ, ਬੇਰੁਜ਼ਗਾਰੀ, ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਆਤਮ ਹੱਤਿਆ, ਵਪਾਰੀਆਂ ਦਾ ਘਾਣ, ਇਹ ਸਾਰੇ ਇਸ਼ੂਜ਼ ਜਿਹੜੇ ਅਸੀਂ ਲੈ ਕੇ ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ। ਉਹਨਾਂ ਦਾ ਨੈਤਿਕ ਫਰਜ਼ ਬਣਦਾ ਕਿ ਅਗਰ ਤੁਸੀਂ ਵਾਕਈ ਪੰਜਾਬ ਦੇ ਹਿਤੈਸ਼ੀ ਹੋ, ਤੁਹਾਨੂੰ ਸਾਡਾ ਸਾਥ ਦੇਣਾ ਚਾਹੀਦਾ। ਮਹਿਜ਼ ਇੱਕ ਆਦਮੀ ਦੇ ਕਰਕੇ, ਇੱਕ ਕੈਂਡੀਡੇਟ ਦੇ ਕਰਕੇ ਸਾਰੇ ਪੰਜਾਬ ਦੇ ਗੱਠਜੋੜ ਨੂੰ ਤੋੜਿਆ ਨਹੀਂ ਜਾ ਸਕਦਾ। ਸੋ ਅਸੀਂ ਅੱਜ ਸਾਰਿਆਂ ਦਾ ਜਿਹੜਾ ਸਾਡਾ ਕੰਸੈਂਸਸ ਹੋਇਆ, ਉਹਨਾਂ ਸੀਟਸ ਬਾਰੇ ਅੱਜ ਅਸੀਂ ਸਾਰੇ ਆਮ ਸਹਿਮਤੀ ਦੇ ਨਾਲ ਪੰਜਾਬ ਦੀਆਂ ਆਗਾਮੀ ਲੋਕ ਸਭਾ, ਦੇਸ਼ ਦੀਆਂ ਆਗਾਮੀ ਲੋਕ ਸਭਾ ਸੀਟਾਂ ਦਾ ਜੋ 19 ਮਈ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਲੋਕ ਸਭਾ ਦੇ ਉਮੀਦਵਾਰ ਐਲਾਨਣ ਜਾ ਰਹੇ ਹਾਂ।
ਸਭ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਜੀ, ਜਿਹੜੇ ਕਿ ਸਿਟਿੰਗ ਮੈਂਬਰ ਪਾਰਲੀਮੈਂਟ ਨੇ, ਇਹ ਪਟਿਆਲਾ ਤੋਂ ਦੁਬਾਰਾ ਚੋਣ ਲੜਨਗੇ। ਔਰ ਮੇਰਾ ਖਿਆਲ ਹੈ ਕਿ ਅਗਰ 545 ਐਮਐਲਏ ਐਮਪੀਆਂ ਦੇ ਵਿੱਚੋਂ ਕੋਈ ਅਕਾਊਂਟੇਬਲ ਤੇ ਟਰਾਂਸਪੇਰੈਂਟ ਐਮਪੀ ਦਾ ਕੰਮ ਦੇਖਣਾ ਹੋਵੇ ਤਾਂ ਉਹਦੇ ਚ ਡਾਕਟਰ ਧਰਮਵੀਰ ਗਾਂਧੀ ਜੀ ਆਊਟਸਟੈਂਡ ਕਰਦੇ ਨੇ। ਸੋ ਇਹਨਾਂ ਨੂੰ ਪੰਜਾਬ ਡੇਮੋਕ੍ਰੇਟਿਕ ਅਲਾਇੰਸ ਨੇ ਆਪਣਾ ਉਮੀਦਵਾਰ ਨੋਮੀਨੇਟ ਕੀਤਾ ਹੈ। ਇਸੇ ਤਰ੍ਹਾਂ ਹੀ ਜੋ ਪੰਜਾਬ ਦਾ ਇਸ ਵਕਤ ਵਾਤਾਵਰਣ ਦਾ ਸੰਦਰਭ ਹੈ, ਬਹੁਤ ਸਾਰੇ ਲੋਕਾਂ ਨੇ ਇਹਦੇ ਵਿੱਚ ਜਦੋਜਹਿਦ ਕੀਤੀ, ਮਨੁੱਖੀ ਅਧਿਕਾਰਾਂ ਦੀਆਂ ਲੜਾਈਆਂ ਲੜੀਆਂ, ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜੇ। ਉਸ ਦੇ ਤਹਿਤ ਅਸੀਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਖਡੂਰ ਸਾਹਿਬ ਤੋਂ ਪੰਜਾਬ ਡੇਮੋਕ੍ਰੇਟਿਕ ਅਲਾਇੰਸ ਦਾ ਉਮੀਦਵਾਰ ਐਲਾਨਦੇ। ਤੁਸੀਂ ਸਾਰੇ ਜਾਣਦੇ ਹੋ ਕਿ ਉਹ ਸਵਰਗਵਾਸੀ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਨੇ। ਖਾਲੜਾ ਮਿਸ਼ਨ ਪਿਛਲੇ ਕਈ ਦਹਾਕਿਆਂ ਤੋਂ ਲੋਕਾਂ ਲਈ, ਇਨਸਾਫ ਪਸੰਦੀ ਲਈ ਤੇ ਜੋ ਉਸ ਵਕਤ ਜ਼ੁਲਮ ਢਾਇਆ ਗਿਆ, ਜੋ ਫੇਕ ਇਨਕਾਊਂਟਰਸ ਹੋਏ, ਉਹ ਸਾਰੀ ਗੱਲ ਦੇ ਖਿਲਾਫ ਉਹਨਾਂ ਨੇ ਅੱਜ ਤੱਕ ਝੰਡਾ ਬੁਲੰਦ ਰੱਖਿਆ ਤੇ ਵੈਸੇ ਵੀ ਲੁਕਾਈ ਦੇ ਕੰਮ ਤੇ ਸਮਾਜਿਕ ਕੰਮਾਂ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਇਸੇ ਤਰ੍ਹਾਂ ਹੀ ਮਨਵਿੰਦਰ ਸਿੰਘ ਗਿਆਸਪੁਰਾ। ਇਸ ਤੋਂ ਪਹਿਲਾਂ ਕਿ ਮੈਂ ਅੱਗੇ ਜਾਵਾਂ, ਜਿਹੜੇ ਬੀਬੀ ਪਰਮਜੀਤ ਕੌਰ ਖਾਲੜਾ ਨੇ, ਉਹ ਪੰਜਾਬ ਏਕਤਾ ਪਾਰਟੀ ਦੇ ਉਮੀਦਵਾਰ ਹੋਣਗੇ। ਇਸੇ ਤਰ੍ਹਾਂ ਹੀ ਜਿਹੜਾ ਇਹ ਖਡੂਰ ਸਾਹਿਬ ਦੀ ਸੀਟ ਹੈ, ਕਿਉਂਕਿ ਉੱਥੇ ਇੱਕ ਹੇਟਡ ਅਕਾਲੀ ਦਲ ਨੇ ਉਮੀਦਵਾਰ ਉਤਾਰਿਆ ਵਾ, ਸੋ ਸਾਨੂੰ ਪੂਰਨ ਆਸ ਹੈ ਕਿ ਜਿਹੜੇ ਸਹੀ ਪੰਥਕ ਸੋਚ ਵਾਲੇ ਲੋਕ ਨੇ, ਉਹ ਇਹਨਾਂ ਲੋਕਾਂ ਨੂੰ ਵੋਟ ਪਾਉਣਗੇ ਜਿਹੜੇ ਅਸੀਂ ਤੁਹਾਡੇ ਜ਼ਰੀਏ ਲੋਕਾਂ ਤੱਕ ਜਿਨ੍ਹਾਂ ਦੇ ਨਾਮ ਦੇ ਰਹੇ ਹਾਂ, ਉਹਨਾਂ ਦੀ ਕੰਟਰੀਬਿਊਸ਼ਨ ਹੈ। Unlike those people who are criminals in politics, we are going to announce and set up candidates ਜਿਨ੍ਹਾਂ ਦਾ ਕੋਈ ਮੀਨਿੰਗਫੁਲ ਕੰਟਰੀਬਿਊਸ਼ਨ ਹੈ to the society, to the state of Punjab. ਅਗਲਾ ਉਮੀਦਵਾਰ ਜਿਹੜਾ ਕਿ ਲੋਕ ਇਨਸਾਫ ਪਾਰਟੀ ਦਾ ਹੋਵੇਗਾ, ਮਨਵਿੰਦਰ ਸਿੰਘ ਗਿਆਸਪੁਰਾ। ਇਹ ਉਹ ਸ਼ਖਸ ਹੈ ਜਿਸ ਨੇ 1984 ਦੇ ਸਿੱਖ ਕਤਲੇਆਮ ਦਾ ਜੋ ਮੈਸੇਕਰ ਹੋਇਆ ਸੀਗਾ, ਉਹਦੇ ਚੋਂ ਜੋ ਹਰਿਆਣੇ ਦੇ ਵਿੱਚ ਹੋਂਦ ਚਿੱਲੜ ਦਾ ਮੈਸੇਕਰ ਸੀ, ਜਿਹੜਾ ਪੂਰੇ ਦਾ ਪੂਰਾ ਪਿੰਡ ਸਾੜ ਦਿੱਤਾ ਗਿਆ ਸੀਗਾ ਕਮਿਊਨਲ ਹੇਟਰੇਡ ਵਿੱਚ, ਉਹ ਸ਼ਾਇਦ ਉਸ ਦਾ ਕਦੀ ਖੁਲਾਸਾ ਹੀ ਨਾ ਹੁੰਦਾ, ਦੁਨੀਆ ਦੇ ਸਾਹਮਣੇ ਕਦੀ ਉਹ ਪੱਖ ਹੀ ਨਾ ਆਉਂਦਾ, ਅਗਰ ਮਨਵਿੰਦਰ ਸਿੰਘ ਗਿਆਸਪੁਰਾ ਤੇ ਉਹਨਾਂ ਦੀ ਨਾਲ ਸਮੂਹ ਟੀਮ ਉਸ ਦੇ ਉੱਤੇ ਜਦੋਜਹਿਦ ਨਾ ਕਰਦੇ। ਉਹਨਾਂ ਨੇ ਬਹੁਤ ਦਲੇਰੀ ਦੇ ਨਾਲ ਉਸ ਵਕਤ, 2006 ਦੀ ਗੱਲ ਹੈ, ਸਮਵੇਅਰ ਅਰਾਊਂਡ 2006, ਇਸ ਦਾ ਐਕਸਪੋਜ਼ਰ ਕੀਤਾ ਔਰ ਉਹਨਾਂ ਲੋਕਾਂ ਨੂੰ ਇਨਸਾਫ ਲੈ ਕੇ ਦਿੱਤਾ। ਹਾਈ ਕੋਰਟ ਤੱਕ ਗਏ, One man commission, I think probably Justice Garg the commission ਬਣਾਇਆ ਗਿਆ ਔਰ ਉਹਨਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਕੰਪਨਸੇਸ਼ਨ ਦਵਾਈ ਗਈ। ਇੱਕ ਲੋਕ ਨੇ ਜਿਹੜੇ ਪੰਥ ਨੂੰ ਵਰਤਦੇ ਨੇ, ਇੱਕ ਲੋਕ ਨੇ ਜਿਹੜੇ ਪੰਥ ਦੇ ਹਿੱਤਾਂ ਦੇ ਵਾਸਤੇ ਆਪਣਾ ਸਭ ਕੁਝ ਦਾਅ ਤੇ ਲਾ ਦਿੰਦੇ। He was doing a very good job with a multinational company in Gurgaon. Manvinder Singh Giaspura ਨੂੰ ਆਪਣੀ ਨੌਕਰੀ ਗਵਾਉਣੀ ਪਈ, ਪਰ ਉਹ ਪਿੱਛੇ ਨਹੀਂ ਹਟਿਆ ਔਰ ਉਹਦੀ ਬਦੌਲਤ ਅੱਜ ਹੋਂਦ ਚਿੱਲਰ ਜਿਹੜਾ ਹਰਿਆਣੇ ਦੇ ਵਿੱਚ ਜੋ ਘਟਨਾਕ੍ਰਮ ਹੋਇਆ, ਉਹਦੇ ਵਿੱਚ ਲੋਕਾਂ ਨੂੰ ਸੁੱਖ ਦਾ ਸਾਹ ਮਿਲਿਆ ਔਰ ਬਹੁਤ ਸਾਰੇ ਵੱਡੇ ਪੱਧਰ ਤੇ ਮੁਆਵਜ਼ਾ ਮਿਲਿਆ।
ਇਸੇ ਤਰ੍ਹਾਂ ਹੀ ਸਾਡੀ ਆਪਣੀ ਪਾਰਟੀ ਪੰਜਾਬ ਏਕਤਾ ਪਾਰਟੀ ਦੇ ਮਾਸਟਰ ਬਲਦੇਵ ਸਿੰਘ ਜੀ ਜੈਤੋ, ਇਹ ਸਾਡੇ ਫਰੀਦਕੋਟ ਰਿਜ਼ਰਵ ਕਨਸਟੀਟੂਐਂਸੀ ਤੋਂ ਕੈਂਡੀਡੇਟ ਹੋਣਗੇ। ਫਤਿਹਗੜ੍ਹ ਰਿਜ਼ਰਵ ਕਨਸਟੀਟੂਐਂਸੀ, ਸੌਰੀ। ਮਨਮਿੰਦਰ ਸਿੰਘ ਗਿਆਸਪੁਰਾ ਲੋਕ ਇਨਸਾਫ ਪਾਰਟੀ ਦੇ ਕੈਂਡੀਡੇਟ ਹੋਣਗੇ, ਹੋਣਗੇ ਗੱਠਜੋੜ ਦੇ ਨਾਲ ਸਾਰੇ। ਫਤਿਹਗੜ੍ਹ ਰਿਜ਼ਰਵ ਕਨਸਟੀਟੂਐਂਸੀ ਤੋਂ ਕੈਂਡੀਡੇਟ ਹੋਣਗੇ। ਮਾਸਟਰ ਬਲਦੇਵ ਸਿੰਘ ਜੀ ਜੈਤੋ, ਜਿਹੜੇ ਕਿ ਸਿਟਿੰਗ ਐਮਐਲਏ ਨੇ, ਜਿਨ੍ਹਾਂ ਨੇ ਬਹਾਦਰੀ ਦਿਖਾਉਂਦੇ ਹੋਏ, ਜਿਹੜੇ ਲੋਕ ਅਖੌਤੀ ਇਨਕਲਾਬੀ ਸੀ, ਜਿਨ੍ਹਾਂ ਨੇ ਪੰਜਾਬ ਦੇ ਨਸ਼ੇ ਦੇ ਤਸਕਰਾਂ ਤੇ ਮਾਫੀਆ ਤੋਂ ਗੋਡੇ ਟੇਕ ਕੇ ਮਾਫੀ ਮੰਗੀ ਔਰ ਆਪਣੇ ਸਾਰੀ ਆਈਡੀਓਲੋਜੀ ਨੂੰ ਛਿੱਕੇ ਤੇ ਟੰਗ ਦਿੱਤਾ, ਭਾਵ ਮੇਰਾ ਅਰਵਿੰਦ ਕੇਜਰੀਵਾਲ ਐਂਡ ਪਾਰਟੀ, ਉਹਨਾਂ ਦੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਆਪਣੀ ਸੀਟ ਦੀ ਪਰਵਾਹ ਨਾ ਕਰਦਿਆਂ ਹੋਇਆਂ, ਆਪਣੇ ਸੂਬੇ ਦੀ ਪਰਵਾਹ ਕਰਦਿਆਂ ਹੋਇਆਂ ਉਹਨਾਂ ਨੇ ਪੰਜਾਬ ਏਕਤਾ ਪਾਰਟੀ ਦਾ ਸਾਥ ਦਿੱਤਾ। ਉਹ ਸਾਡੇ ਉਮੀਦਵਾਰ ਫਰੀਦਕੋਟ ਰਿਜ਼ਰਵ ਕਨਸਟੀਟੂਐਂਸੀ ਤੋਂ ਹੋਣਗੇ। ਬਾਹੁਜਨ ਸਮਾਜ ਪਾਰਟੀ ਨੂੰ ਤਿੰਨ ਲੋਕ ਸਭਾ ਦੀਆਂ ਸੀਟਸ ਐਲੋਕੇਟ ਹੋਈਆਂ ਅੰਡਰ ਦਿਸ ਅਲਾਇੰਸ। ਉਹਨਾਂ ਤਿੰਨ ਸੀਟਸ ਦੇ ਵਿੱਚ ਅਨੰਦਪੁਰ ਸਾਹਿਬ ਦੀ ਸੀਟ ਜਿਹੜੀ ਆ, ਵਿਕਰਮ ਸਿੰਘ ਸੋਢੀ, ਜਿਹੜੇ ਕਿ ਅਨੰਦਪੁਰ ਸਾਹਿਬ ਦੇ ਬਸ਼ਿੰਦੇ ਨੇ ਔਰ ਸਾਡੇ ਨੈਸ਼ਨਲ ਲੈਵਲ ਦੇ ਪੋਲੋ ਪਲੇਅਰ ਰਹਿ ਚੁੱਕੇ ਨੇ। He has done a lot of good social work in that area ਔਰ ਉਹ ਸਾਡੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਹੋਣਗੇ ਅਨੰਦਪੁਰ ਸਾਹਿਬ ਤੋਂ। ਸਿਮਿਲਰਲੀ ਚੌਧਰੀ ਖੁਸ਼ੀ ਰਾਮ ਜੀ, ਜਿਹੜੇ ਕਿ ਰਿਟਾਇਰਡ ਆਈਏਐਸ ਅਫਸਰ ਨੇ, ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਵਜੋਂ ਸਰਵ ਵੀ ਕੀਤਾ ਔਰ ਵੈਸੇ ਵੀ ਹੋਰ ਬਹੁਤ ਸਾਰੇ ਅਹੁਦਿਆਂ ਤੇ ਵਿਰਾਜਮਾਨ ਰਹਿ ਕੇ ਆਪਣੇ ਸੂਬੇ ਦੀ ਸੇਵਾ ਵੀ ਕੀਤੀ। ਉਹ ਬਹੁਜਨ ਸਮਾਜ ਪਾਰਟੀ ਵੱਲੋਂ ਹੁਸ਼ਿਆਰਪੁਰ ਰਿਜ਼ਰਵ ਕਨਸਟੀਟੂਐਂਸੀ ਦੇ ਉਮੀਦਵਾਰ ਹੋਣਗੇ। ਇਸੇ ਤਰ੍ਹਾਂ ਹੀ ਇੱਕ ਯੰਗ ਜਰਨਲਿਸਟ, ਜਿਨ੍ਹਾਂ ਨੇ ਜਰਨਲਿਜ਼ਮ ਦੀ ਫੀਲਡ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ, ਬਲਵਿੰਦਰ ਕੁਮਾਰ ਜੀ, ਉਹ ਜਲੰਧਰ ਤੋਂ ਜਲੰਧਰ ਰਿਜ਼ਰਵ ਸੀਟ ਦੇ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਹੋਣਗੇ। ਇਹ ਸਨ ਸਾਡੇ ਜਿਹੜੇ ਉਮੀਦਵਾਰ ਨਾਮਜ਼ਦ ਕੀਤੇ ਗਏ ਨੇ। ਕੁਝ ਸੀਟਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਪਾਰਟੀਆਂ ਨੂੰ ਐਲੋਕੇਟ ਕੀਤੀਆਂ ਗਈਆਂ, ਜਿਹੜੀਆਂ ਕਿ within the next few days ਉਹ ਸੀਟਸ ਦੇ ਉੱਤੇ ਇਹ ਪਾਰਟੀਆਂ ਆਪਣੇ ਉਮੀਦਵਾਰ ਐਲਾਨ ਕਰੇਗੀ। ਉਹਨਾਂ ਸੀਟਸ ਦੇ ਵਿੱਚ ਕਮਿਊਨਿਸਟ ਪਾਰਟੀ ਆਫ ਇੰਡੀਆ ਨੂੰ ਫਿਰੋਜ਼ਪੁਰ ਦੀ ਸੀਟ ਐਲੋਕੇਟ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਆਰਐਮਪੀਆਈ ਪਾਸਲਾ ਸਾਹਿਬ ਦਾ ਜਿਹੜਾ ਹੈ party, Revolutionary Marxist Party of India, ਇਹਨਾਂ ਨੂੰ ਗੁਰਦਾਸਪੁਰ ਦੀ ਸੀਟ ਐਲੋਕੇਟ ਕੀਤੀ ਗਈ ਹੈ under the Punjab Democratic Alliance. ਇਹਨਾਂ ਦੀ ਪਾਰਟੀ ਨੇ ਉੱਥੇ ਹਾਲ ਹੀ ਵਿੱਚ 2017 ਵਿੱਚ ਅਸੈਂਬਲੀ ਇਲੈਕਸ਼ਨਾਂ, ਪਾਰਟਿਕੂਲਰਲੀ ਭੋਆ ਤੇ ਦੀਨਾਨਗਰ ਜਾਂ ਹੋਰਨਾਂ ਏਰੀਆਜ਼ ਵਿੱਚ ਅਸੈਂਬਲੀ ਇਲੈਕਸ਼ਨਾਂ ਲੜ ਕੇ ਸਤਿਕਾਰਯੋਗ ਵੋਟ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਜਤਾਇਆ। ਵੈਸੇ ਵੀ ਇਹ ਜਿਹੜੀਆਂ ਜਥੇਬੰਦੀਆਂ ਨੇ, ਪਾਰਟੀਆਂ ਨੇ, ਸੀਪੀਆਈ ਤੇ ਆਰਐਮਪੀਆਈ, ਇਹ ਲੋਕਾਂ ਦੇ ਇਸ਼ੂਜ਼ ਲਈ ਅਰਸੇ ਤੋਂ ਜੂਝ ਰਹੀਆਂ ਨੇ, ਅਰਸੇ ਤੋਂ ਜੂਝ ਰਹੀਆਂ, and they have never compromised ideology and principles when it comes to the nation or when it comes to the state. ਇਸੇ ਤਰ੍ਹਾਂ ਹੀ ਲੋਕ ਇਨਸਾਫ ਪਾਰਟੀ ਦੀ ਜਿਹੜੀ ਦੂਸਰੀਆਂ ਸੀਟਾਂ ਨੇ, ਉਹਨਾਂ ਵਿੱਚ ਲੁਧਿਆਣਾ ਐਲੋਕੇਟ ਹੋਈ ਹੈ ਬੈਂਸ ਸਾਹਿਬ ਦੀ ਪਾਰਟੀ ਨੂੰ ਔਰ ਇਹਨਾਂ ਨੂੰ ਇੱਕ ਸੀਟ ਅੰਮ੍ਰਿਤਸਰ ਦੀ ਐਲੋਕੇਟ ਕੀਤੀ ਗਈ ਹੈ ਬੈਂਸ ਸਾਹਿਬ ਦੀ ਪਾਰਟੀ ਨੂੰ। ਔਰ ਇਸੇ ਤਰ੍ਹਾਂ ਹੀ ਸਾਡੀ ਪਾਰਟੀ ਨੂੰ ਦੂਸਰੀ ਸੀਟ ਜਿਹੜੀ ਅਸੀਂ ਫਿਲਹਾਲ ਲਈ ਸੀਗੀ, ਉਹ ਤੀਸਰੀ ਸੀਟ ਜਿਹੜੀ ਹੈ ਉਹ ਪੰਜਾਬ ਏਕਤਾ ਪਾਰਟੀ ਦੀ, ਉਹ ਬਠਿੰਡਾ ਹੈ। ਇਹ ਜਿਹੜੀਆਂ ਸੀਟਸ ਹੈ, ਇਹਦੇ ਤੇ ਹਲੇ ਕੈਂਡੀਡੇਟਸ ਅਨਾਉਂਸ ਨਹੀਂ ਕੀਤੇ ਗਏ। Sangrur has been left open. ਉਹਦੇ ਕੁਝ ਸਪੈਸ਼ਲ ਸਰਕਮਸਟੈਂਸਸ ਨੇ। ਅਸੀਂ ਉਹਦੇ ਵਿੱਚ ਮਜ਼ਬੂਤੀ ਦੇ ਨਾਲ ਠੋਸ ਤੇ ਨਿੱਗਰ ਉਮੀਦਵਾਰ ਉਤਾਰ ਕੇ ਤੇ ਜਿਹੜੇ ਫਰਜ਼ੀ ਇੱਥੇ ਪੰਜਾਬ ਦੇ ਵਿੱਚ ਇਨਕਲਾਬ ਦੇ ਨਾਅਰੇ ਲਾਉਂਦੇ ਨੇ, ਅਸੀਂ ਇਨਸ਼ੋਰ ਕਰਾਂਗੇ ਕਿ ਕਾਂਗਰਸ ਡਿਫੀਟ ਹੋਵੇ, ਅਕਾਲੀ ਦਲ ਡਿਫੀਟ ਹੋਵੇ ਔਰ ਉਸ ਸੀਟ ਦੇ ਉੱਤੇ ਫਰਜ਼ੀ ਇਨਕਲਾਬੀ ਵੀ ਜਿਹੜੇ ਡਿਫੀਟ ਕੀਤੇ ਜਾਣ। ਸੋ ਇਸ ਲਈ ਸੰਗਰੂਰ ਨੂੰ ਹਲੇ for the time being open ਰੱਖਿਆ ਗਿਆ ਵਾ। ਮੈਂ ਜਿਹੜਾ ਕੰਮ ਪਹਿਲਾਂ ਕਰਨਾ ਸੀਗਾ, ਮੈਂ ਹੁਣ ਇੰਟਰੋਡਿਊਸ ਕਰਾ ਦਿੰਦਾ। On the extreme left on my chair Mangat Ram Pasla ਜੀ ਨੇ, ਜਿਹੜੇ ਕਿ Revolutionary Marxist Party of India ਦੇ ਪ੍ਰਧਾਨ ਨੇ ਔਰ ਜਨਰਲ ਸੈਕਟਰੀ ਕਹਿੰਦੇ ਨੇ ਇਹਨਾਂ ਨੂੰ। ਇਹ ਨੈਸ਼ਨਲ ਲੈਵਲ ਦੇ ਜਨਰਲ ਸੈਕਟਰੀ ਨੇ। ਇਹਨਾਂ ਦੇ ਵੈਸੇ ਜਿਹੜੇ ਸਟੇਟ ਦੇ ਜਨਰਲ ਸੈਕਟਰੀ ਨੇ, ਹਰਕਮਲ ਸਿੰਘ ਜੀ ਨੇ, ਸਾਡੇ ਨਾਲ ਇੱਧਰ ਖੜੇ ਨੇ ਔਨ the left back. ਇਸੇ ਤਰ੍ਹਾਂ ਹੀ ਤੁਸੀਂ ਸਾਰੇ ਜਾਣਦੇ ਹੋ ਕਿ Rashpal Singh ji raju bahujan samaj party ਦੇ ਪ੍ਰੈਜ਼ੀਡੈਂਟ ਨੇ ਔਰ ਸਾਡੀ ਲਗਾਤਾਰ ਸਾਰੇ ਗੱਠਜੋੜ ਦੀਆਂ ਮੀਟਿੰਗਾਂ ਵਿੱਚ ਹਮੇਸ਼ਾ ਹਿੱਸਾ ਲਿਆ, ਭਾਵੇਂ ਕਿ ਦੂਸਰੀਆਂ ਕੁਝ ਲੋਕ ਐਵੇਂ ਕੀ ਕਹਿੰਦੇ ਹੁੰਦੇ ਆ ਕਿ ਹੋਚੀ ਰਾਜਨੀਤੀ ਦਾ ਸਬੂਤ ਦੇ ਕੇ ਚਲਾਕੀ ਵਾਲੀ ਪੋਲਿਟਿਕਸ ਦਾ ਇਹਨਾਂ ਦਾ ਕਲੇਮ ਕਰਦੇ ਰਹੇ ਨੇ, ਲੇਕਿਨ ਇਹਨਾਂ ਨੇ ਹਮੇਸ਼ਾ ਪੰਜਾਬ ਡੇਮੋਕ੍ਰੇਟਿਕ ਅਲਾਇੰਸ ਦਾ ਗੱਠਜੋੜ ਦਾ ਸਾਥ ਦਿੱਤਾ। ਮੇਰੇ ਛੋਟੇ ਵੀਰ ਨੇ ਸਰਦਾਰ ਸਿਮਰਜੀਤ ਸਿੰਘ ਜੀ ਬੈਂਸ, ਲੋਕ ਇਨਸਾਫ ਪਾਰਟੀ ਦੇ ਪ੍ਰੈਜ਼ੀਡੈਂਟ। ਸਾਡੇ ਮੇਰੇ ਵੱਡੇ ਭਰਾ ਨੇ ਡਾਕਟਰ ਸਾਹਿਬ ਗਾਂਧੀ ਜੀ, ਜਿਹੜੇ ਕਿ ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਅਗਰ ਕਿਤੇ ਇਸ ਤਰ੍ਹਾਂ ਦੇ ਮੈਂਬਰ ਪਾਰਲੀਮੈਂਟ ਮਿਲੇ ਹੁੰਦੇ ਤਾਂ ਅੱਜ ਦੇਸ਼ ਦੀ ਪਾਰਲੀਮੈਂਟ ਵਿੱਚ ਕਿਰਤੀਆਂ ਦੇ, ਕਾਮਿਆਂ ਦੇ, ਕਿਸਾਨਾਂ ਦੇ, ਵਪਾਰੀਆਂ ਦੇ, ਨੌਜਵਾਨਾਂ ਦੇ ਇਸ਼ੂਜ਼ ਡਿਸਕਸ ਤੇ ਡਿਬੇਟ ਹੋਇਆ ਕਰਨੇ ਸੀਗੇ। This is the kind of parliament that we are looking for. On doctor ਸਾਹਿਬ ਦੇ ਨਾਲ ਬੰਤ ਸਿੰਘ ਜੀ ਬਰਾੜ ਨੇ, ਜਿਹੜੇ ਸੈਕਟਰੀ ਨੇ ਸੀਪੀਆਈ ਦੇ, ਯਾਨੀ ਕਿ ਪ੍ਰੈਜ਼ੀਡੈਂਟ ਨੇ ਸੀਪੀਆਈ ਪੰਜਾਬ ਦੇ। ਔਰ ਇਸੇ ਤਰ੍ਹਾਂ ਹੀ ਨਾਲ ਡਾਕਟਰ ਚੀਮਾ ਨੇ, ਜਿਹੜੇ ਕਿ ਡਾਕਟਰ ਗਾਂਧੀ ਦੇ ਬਹੁਤ ਮਾਣਯੋਗ ਕਲੀਗ ਨੇ ਪੰਜਾਬ ਮੰਚ ਦੇ। ਤੇ ਪਿੱਛੇ ਜਿਹੜੇ ਉਮੀਦਵਾਰ ਐਲਾਨ ਕੀਤੇ ਗਏ ਨੇ, ਉਹ ਵੀ ਸਾਡੇ ਨਾਲ ਸਤਿਕਾਰਯੋਗ ਉਮੀਦਵਾਰ ਜਿਹੜੇ ਕੁਝ ਖੜੇ ਨੇ, ਕੁਝ ਅੱਜ ਨਹੀਂ ਪਹੁੰਚ ਸਕੇ ਕਿਉਂਕਿ ਮੌਸਮ ਵੀ ਖਰਾਬ ਸੀਗਾ ਔਰ ਸਮੇਂ ਦੀ ਘਾਟ ਹੋਣ ਕਰਕੇ ਐਟ the short notice. ਸੋ ਅਗਲੀ ਜਿਹੜੀ ਮੀਟਿੰਗ ਸਾਡੀ ਹੋਵੇਗੀ, ਉਹ ਅਸੀਂ ਉਹਦੇ ਤੇ ਜਿੱਦਾਂ ਮੈਂ ਪਹਿਲਾਂ ਸ਼ੁਰੂ ਚ ਕਿਹਾ ਕਿ ਕਾਮਨ ਮਿਨੀਮਮ ਪ੍ਰੋਗਰਾਮ ਵੀ ਐਲਾਨ ਕਰਾਂਗੇ ਔਰ ਜਿਹੜੇ ਬਕਾਇਆ ਕੈਂਡੀਡੇਟਸ ਹੋਣਗੇ, ਉਹ ਉਸ ਮੀਟਿੰਗ ਦੇ ਵਿੱਚ ਅਸੀਂ ਤੈਅ ਕਰਨ ਤੱਕ ਜਾਵਾਂਗੇ। ਸੋ ਤੁਹਾਡਾ ਸਾਰਿਆਂ ਦਾ ਮੀਡੀਆ ਦੇ ਇੱਥੇ ਆਉਣ ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ।
ਹਾਂਜੀ। ਅੱਜ ਡੈਮੋਕ੍ਰੈਟਿਕ ਅਲਾਇੰਸ ਦੀ ਜਿਹੜੀ ਮੀਟਿੰਗ ਹੋਈ ਹੈ ਚੰਡੀਗੜ੍ਹ ਵਿੱਚ, ਜਿਹਦੇ ਵਿੱਚ ਜਿਹੜੀ ਪਾਰਟੀ ਵਿੱਚ ਵਾਧਾ ਹੋਇਆ। ਪਹਿਲਾਂ ਪੰਜਾਬੀ ਏਕਤਾ ਪਾਰਟੀ, ਬੈਂਸ ਬ੍ਰਦਰ ਔਰ ਪੰਜਾਬ ਮੰਚ Dharamveer ਗਾਂਧੀ ਤੇ bahujan samaj party ਦਾ ਜਿਹੜਾ ਗੱਠਜੋੜ ਹੋ ਚੁੱਕਾ ਸੀ ਤੇ ਅੱਜ CPI ਅਤੇ ਪਾਸਲਾ ਗਰੁੱਪ, ਜਿਹੜੇ ਦੋ ਪਾਰਟੀਆਂ ਜਿਹੜੀਆਂ ਵੱਡੀਆਂ ਪਾਰਟੀਆਂ ਕਮਿਊਨਿਸਟਾਂ ਦੀਆਂ, ਸਾਡੇ ਵਿੱਚ ਅੱਜ ਸ਼ਾਮਲ ਹੋ ਗਈਆਂ ਤੇ ਅਸੀਂ ਅੱਜ 6 ਪਾਰਟੀਆਂ ਨੇ ਰਲ ਕੇ ਫੈਸਲਾ ਕਰ ਦਿੱਤਾ ਔਰ ਕਾਫੀ ਸੀਟਾਂ ਜਿਹੜੀਆਂ ਐਲਾਨ ਵੀ ਕਰ ਦਿੱਤੀਆਂ। bahujan samaj party ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਸੋਢੀ ਵਿਕਰਮ ਸਿੰਘ ਸੋਢੀ ਜੀ ਅਤੇ ਹੁਸ਼ਿਆਰਪੁਰ ਤੋਂ ਚੌਧਰੀ ਖੁਸ਼ੀ ਰਾਮ ਜੀ IAS ਅਫਸਰ ਰਿਟਾਇਰ ਤੇ ਜਲੰਧਰ ਤੋਂ ਬਲਵਿੰਦਰ ਕੁਮਾਰ ਅੰਬੇਡਕਰ ਜੀ, ਜਿਹੜੇ ਕਿ ਇੱਕ ਬਹੁਤ ਹੀ ਯੂਥ ਆਗੂ ਆ ਤੇ ਉਹਨਾਂ ਨੂੰ bahujan samaj party ਨੇ, ਭੈਣ ਕੁਮਾਰੀ ਮਾਇਆਵਤੀ ਜੀ ਨੇ ਆਸ਼ੀਰਵਾਦ ਦਿੱਤਾ, ਉਹਨਾਂ ਨੂੰ ਟਿਕਟ ਦਿੱਤੀ ਆ ਤੇ ਅੱਜ ਇਹ ਸੀਟਾਂ ਜਿਹੜੀਆਂ ਅਨਾਉਂਸ ਹੋ ਗਈਆਂ। ਤਾਂ ਦੂਜੇ ਪਾਸੇ ਖਡੂਰ ਸਾਹਿਬ ਤੋਂ ਵੀ ਸੀਟ ਅਨਾਉਂਸ ਹੋਈ ਤੇ ਆਪਣੇ ਫਰੀਦਕੋਟ ਤੋਂ ਵੀ ਜਿਹੜੀ ਪੰਜਾਬੀ ਏਕਤਾ ਪਾਰਟੀ ਆ, ਉਹਨਾਂ ਦੀ ਸੀਟ ਅਨਾਉਂਸ ਹੋ ਗਈ ਆ ਤੇ ਜਿਹੜੇ ਬੈਂਸ ਬ੍ਰਦਰ ਆ, ਉਹਨਾਂ ਦੀ ਫਤਿਹਗੜ੍ਹ ਸਾਹਿਬ ਤੋਂ ਸੀਟ ਜਿਹੜੀ ਅਨਾਉਂਸ ਹੋ ਗਈ ਆ ਤੇ ਜਿਹੜੀ ਇੱਕ ਆਪਣੇ ਸੰਗਰੂਰ ਦੀ ਸੀਟ ਆ, ਉਹ ਹਜੇ ਖਾਲੀ ਛੱਡੀ ਆ। ਉਹ ਦੇਖਦੇ ਆ ਵੀ ਕਿਹਦੇ ਹਿੱਸੇ ਆਉਂਦੀ ਆ। ਤੇ ਕੋਈ ਗੱਠਜੋੜ ਵਿੱਚ ਕੋਈ ਦੋ ਰਾਵਾਂ ਨਹੀਂ ਹੈ, ਇਕਜੁੱਟਤਾ ਆ ਔਰ ਵਾਧਾ ਹੋ ਰਿਹਾ ਦਿਨ ਪਰ ਦਿਨ। ਅਸੀਂ ਤਾਂ ਜਿਹੜੇ ਟਕਸਾਲੀ ਆਗੂ ਸੇ ਅਕਾਲੀ ਦਲ ਦੇ, ਉਹਨਾਂ ਨੂੰ ਵੀ ਅੱਜ ਅਪੀਲ ਕੀਤੀ ਆ ਵੀ ਤੁਸੀਂ ਵੀ ਆਓ ਔਰ ਜਿਹੜਾ ਤੁਹਾਡਾ ਵੀ ਬਣਦਾ ਮਾਣ ਦਿੱਤਾ ਜਾਊਗਾ, ਕਿਉਂਕਿ ਲੜਾਈ ਨੂੰ ਛੱਡ ਕੇ ਆਓ ਆਪਾਂ ਪੰਜਾਬ ਦੀ ਏਕਤਾ ਨੂੰ ਹੋਰ ਵਿਸ਼ਾਲ ਕਰੀਏ ਔਰ ਪੰਜਾਬ ਦੀ ਜਿਹੜੀ ਜਵਾਨੀ ਨੂੰ ਬਚਾਈਏ, ਕਿਸਾਨੀ ਨੂੰ ਬਚਾਈਏ, ਮੁਫਤ ਦਵਾਈ ਤੇ ਮੁਫਤ ਪੜ੍ਹਾਈ ਦਾ ਪ੍ਰਬੰਧ ਕਰੀਏ। ਜਿਹੜੀ ਨੌਜਵਾਨੀ ਇਹਨਾਂ ਬਾਦਲਾਂ ਨੇ ਔਰ ਕਾਂਗਰਸ ਤੇ ਅਕਾਲੀ ਦਲ, ਭਾਜਪਾ, ਇਹ ਤਿੰਨੇ ਇੱਕੋ ਹੀ ਆ। ਇਹਨਾਂ ਨੇ ਰਲ ਕੇ ਜਿਹੜੀ ਜਵਾਨੀ ਖਤਮ ਕੀਤੀ ਆ ਤੇ ਆਪਾਂ ਅੱਜ ਉਹਨਾਂ ਨੂੰ ਜਵਾਨੀ ਨੂੰ ਮੁੜ ਕੇ ਤਕੜਾ ਕਰਨ ਲਈ, ਜਵਾਨੀ ਜਿਹੜੀ ਨੌਜਵਾਨ ਆ, ਯੂਥ ਆ, ਉਹਨਾਂ ਦੀ ਪੜ੍ਹਾਈ ਜਿਹੜੀ ਕਿ ਅੱਜ ਪੜ੍ਹਾਈ ਦੀ ਇਹਨਾਂ ਨੇ ਜਿਹੜੀ ਉਹ ਆਪਣੇ ਸਕਾਲਰਸ਼ਿਪ ਸਕੀਮ ਜਿਹੜੀ ਖਤਮ ਕਰਨ ਜਾ ਰਹੇ ਲੋਕ ਔਰ ਜਿਹੜੇ ਅੱਜ ਦਾਖਲਾ ਫੀਸਾਂ ਲਾ ਦਿੱਤੀਆਂ ਤੇ 2 ਲੱਖ ਦੇ ਕਰੀਬ ਜਿਹੜੇ ਨੌਜਵਾਨ ਆ, ਉਹ ਦਾਖਲਾ ਲੈਣ ਤੋਂ ਰਹਿ ਗਏ। ਇਹ ਇੱਕ RSS ਦੀ ਪਾਲਿਸੀ ਤਹਿਤ ਆ ਸਾਰਾ ਕੁਝ। ਅੱਜ ਇਹ ਜਿਹੜਾ ਤੀਜਾ ਫਰੰਟ ਬਣਿਆ, ਇਹ ਸਾਰਾ ਕੁਝ ਬਾਅਦ 'ਚ ਕਰ ਰਿਹਾ ਔਰ ਪੰਜਾਬ ਵਿੱਚ ਇੱਕ ਇਹੋ ਜਿਹਾ ਮਿਸ਼ਨ ਚਲਾਇਆ ਜਾਏਗਾ ਜਿਹੜਾ ਗੁਰੂਆਂ ਦਾ ਮਿਸ਼ਨ, ਮਾਨਵਤਾ ਦਾ ਮਿਸ਼ਨ, ਸਮਾਨਤਾ ਦੀ ਗੱਲ ਔਰ ਅੱਜ ਕੋਈ ਵੀ ਕਿਸਾਨ ਖੁਦਕੁਸ਼ੀ ਨਹੀਂ ਕਰੇਗਾ ਔਰ।